ਭਾਈ ਜੀ ਬੜੀਆਂ ਮਹਿਕਾਂ ਖਲਾਰੀਆਂ ਹੋਈਆਂ ਕੀ ਚੱਕਰ ਹੈ ਜੀ ਅਸੀਂ ਨਵਾਂ ਲੈ ਕੇ ਆਏ ਆ ਇਹ ਅਸੀਂ ਲੈ ਕੇ ਆਇਆ ਚਿਕਨ ਪੁਰਜੀ ਤੁਸੀਂ ਐਗ ਪੁਰਜੀ ਪਨੀਰ ਪੁਰਜੀ ਦਾ ਬਹੁਤ ਖਾਦੀ ਆ ਬਿਲਕੁਲ ਠੀਕ ਹੈ ਜੀ ਹੁਣ ਅਸੀਂ ਆ ਨਵਾਂ ਜੀ ਲੈ ਕੇ ਆਏ ਆ ਆਈਡੀਆ ਕਿੱਥੋਂ ਆਇਆ ਵੀ ਚਿਕਨ ਪੁਰਜੀ ਕੱਢੀ ਕਿਉਂਕਿ ਲੋਕ ਤਾਂ ਐਗ ਤੇ ਪਨੀਰ ਵਾਲੀ ਤੁਰੇ ਹੋਏ ਸੀ ਬਸ ਇਧਰ ਕੋਈ ਸੋਚਿਆ ਨਹੀਂ ਕਿਸੇ ਨੇ ਭਾਈ ਬਸ ਇੱਕ ਬੈਠੇ ਬੈਠੇ ਆਪਾਂ ਇੱਕ ਆਪਣਾ ਤਿਆਰੀ ਕੀਤੀ ਐ ਇਹਨੂੰ ਤੇ ਆ ਦੇਖਿਆ ਕਿ ਆਪਾਂ ਪਹਿਲਾਂ ਆਪ ਆਪਣੇ ਤੇ ਖਾ ਕੇ ਟਰਾਈ ਕਰਕੇ ਦੇਖੀ ਸੀਗੀ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਚਲੋ ਹੁਣ ਆਪਾ ਤਾਂ ਟੇਸਾ ਹੈ ਹੀ ਆਪਣੇ ਚ ਤੇ ਕਸਟਮਰ ਨੂੰ ਖਵਾਇਆ ਸਭ ਕੁਝ ਸਭ ਕੁਝ ਓਕੇ ਜਾ ਰਿਹਾ ਜੀ ਇਹ ਮੈਨੂੰ ਪਹਿਲਾਂ ਦੱਸੋ ਵਿੱਚ ਕੀ ਕੁਝ ਆ ਚੁੱਕਿਆ ਹੋਇਆ ਪਾਜੀ ਇਹਦੇ ਵਿੱਚ ਲਸਣ ਹੈ ਅਦਰਕ ਹੈ ਤੇ ਆਪਣਾ ਹਰੀ ਮਿਰਚਾਂ ਨੇ ਅੱਛਾ ਜੀ ਹਾਂਜੀ ਇਹਦਾ ਹਜੇ ਪੈਨ ਨੂੰ ਕਰ ਰਿਹਾ ਅਜੇ ਹਜੇ ਦਾ ਪਹਿਲਾ ਤੜਕਾ ਲੱਗੂਗਾ ਹਾਂਜੀ ਤੜਕਾ ਲੱਗੂਗਾ ਜੀ ਇੱਕ ਤਾਂ ਲੋਕੀ ਪਾਉਂਦੇ ਨੇ ਫਰਾਈ ਕਰਕੇ ਤੁਸੀਂ ਦੇਖਿਆ ਹੋਣਾ ਕਿਤੇ ਵੀ ਜਾਂ ਫਰਾਈ ਮਿਲਦਾ ਜਾਂ ਉਸ ਤੋਂ ਬਾਅਦ ਅਸੀਂ ਜਿਹੜਾ ਲੈ ਕੇ ਆਏ ਆ ਨਮਕ ਸਪੈਸਟ ਲੈ ਕੇ ਆ ਉਹਦੇ ਵਿੱਚ ਇਹਦੇ ਵਿੱਚ ਸਟੀਮ ਦੇ ਵਿੱਚ ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਆ ਭਾਜੀ ਕੁਲਚਾ ਦੇ ਰਹੇ ਆ ਉਹ ਵੀ ਆਟੇ ਵਾਲਾ ਇਹਦੇ ਵਿੱਚ ਪਿਆਜ਼ ਹਾਂਜੀ ਗਾਜਰ ਤੇ ਸ਼ਿਮਲਾ ਮਿਰਚਾ ਵਗੈਰਾ ਨੇ ਸਾਰਾ ਕੁਝ ਆ ਸਬਜ਼ੀਆਂ ਮਤਲਬ ਨਿਊਟ੍ਰੀਸ਼ਨ ਪ੍ਰੋਪਰ ਕਰਕੇ ਦੋਂਗੇ ਜੇਕਰ ਕੋਈ ਪਾਵਾਂਗਾ ਲੋਕੀ ਕੜਾਈਆਂ ਚ ਬਣਾਉਂਦੇ ਤੁਸੀਂ ਤਵੇ ਤੇ ਬਣਾ ਤਵੇ ਤੇ ਭਾਜੀ ਇਹ ਈਸੀ ਚੀਜ਼ ਹੈ ਭਾਜੀ ਤਵੇ ਦੇ ਸਪੈਸ਼ਲ ਕੀਤਾ ਹੈ ਕਾਪਾ ਕ ਜਦੋਂ ਅਸੀਂ ਚਿਕਨ ਵੀ ਪਾਵਾਂਗੇ ਤੁਹਾਡੇ ਸਾਹਮਣੇ ਆ ਪੀਸੀ ਵੀ ਪਾਵਾਂਗੇ ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਹ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਚਿਕਨ ਜਿਹੜਾ ਕਿ ਆਪਣੇ ਪੁਰਜੇ ਦੇ ਵਿੱਚ ਆ ਚੁੱਕਾ ਜਿਹੜਾ ਮੇਨ ਇੰਗਰੀਡੀਅੰਟ ਹੈ ਇਸ ਰਿਸ਼ ਚਿਕਨ ਪੁਰਜੀ ਜਿਹਦੇ ਕਰਕੇ ਇਹਨਾਂ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਆ ਕਿ ਕੋਈ ਐਸੀ ਉਹਦੀ ਚੀਜ਼ ਲਿਆਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਇੱਕ ਹੀ ਜਿੰਦੇ ਵਿੱਚ ਕਰਕੇ ਜਿਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ ਅਸੀਂ ਸਟਾਰਟਿੰਗ ਦੇ ਵਿੱਚ ਆਇਲ ਪਾਇਆ ਥੋੜਾ ਜਿਹਾ ਉਹ ਵੀ ਉਹ ਲਸਣ ਅਦਰਕ ਭੁੰਨਣ ਕਰ ਭੁੰਨਣ ਵਾਸਤੇ ਜਿਹੜਾ ਕਿ ਉਹਦਾ ਟੇਸ ਰਵੇ ਜਿਹੜੇ ਘਰੇਲੂ ਮਸਾਲੇ ਨੇ ਉਹ ਯੂਜ਼ ਕਰੀ ਦੇ ਕੋਈ ਮਸਾਲਾ ਨਹੀਂ ਹੈ ਭਾਈ ਖੂਫੀਆ ਮਸਾਲਾ ਯਾਨੀ ਕਿ ਕੋਈ ਨਹੀਂ ਲੱਗਾ ਜਿੱਦਾਂ ਲੋਕ ਕਹਿੰਦੇ ਨੇ ਖੂਫੀਆ ਰੱਖਿਆ ਕੋਈ ਖੂਫੀਆ ਭਾਜੀ ਕੋਈ ਕੁਝ ਨਹੀਂ ਆ ਸਾਰੇ ਮਾਰਕੀਟ ਤੋਂ ਮਿਲ ਜਾਂਦੇ ਆ ਆਪ ਘਰੇ ਲਿਆ ਕੇ ਪੀਸਵਾ ਲਓ ਸਭ ਤੋਂ ਸਭਾ ਜੀ ਭਾਜੀ ਆਹ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪਿਸਿਆ ਹੋਇਆ ਮਸਾਲਾ ਭਾਜੀ ਉਹ ਆ ਮੈਂ ਜਿੰਨੇ ਸਾਰੇ ਕਰਾਮਾਤ ਕਰਨੀਆਂ ਸਾਰੀ ਮਾਂ ਹਾਂ ਤੇ ਹੁਣ ਆ ਗਈ ਜਾਨ ਆ ਗਈ ਹਰਾ ਧਨੀਆ ਸੱਚ ਕਰ ਬਾਈ ਜੀ ਕੀ ਹਾਲ ਹੈ ਜੀ ਬਹੁਤ ਵਧੀਆ ਭਾਜੀ ਕੁਝ ਬਣਾਓ ਭਾਜੀ ਬੜੀਆਂ ਮਹਿਕਾਂ ਖੁਲਾ ਰੀਆਂ ਹੋਈਆਂ ਕੀ ਚੱਕਰ ਹੈ ਜੀ ਭਾਜੀ ਬਸ ਇੱਕ ਤੁਹਾਡਾ ਹੀ ਅਸੀਂ ਨਵਾਂ ਲੈ ਕੇ ਆਏ ਆ ਕਨਸੈਪਟ ਜਿਹੜਾ ਹੈਗਾ ਇਹ ਇਹ ਅਸੀਂ ਲੈ ਕੇ ਆਇਆ ਚਿਕਨ ਪੁਰਜੀ ਤੁਸੀਂ ਐਗ ਪੁਰਜੀ ਪਨੀਰ ਪਰ ਜੀ ਦਾ ਬਹੁਤ ਖਾਦੀ ਆ ਠੀਕ ਹੈ ਜੀ ਹੁਣ ਅਸੀਂ ਆ ਨਵਾਂ ਜਿ ਲੈ ਕੇ ਆਇਆ ਬਈ ਚਿਕਨਪੁਰ ਜੀ ਇਹਦਾ ਆਈਡੀਆ ਕਿੱਥੋਂ ਆਇਆ ਵੀ ਚਿਕਨਪੁਰ ਜੀ ਕੱਢੀ ਕਿਉਂਕਿ ਲੋਕ ਤਾਂ ਐਗ ਤੇ ਪਨੀਰ ਵਾਲੀ ਤੁਰੇ ਹੋਏ ਸੀ ਬਸ ਇਧਰ ਕੋਈ ਸੋਚਿਆ ਨਹੀਂ ਕਿਸੇ ਨੇ ਭਾਜੀ ਬਸ ਇੱਕ ਬੈਠੇ ਬੈਠੇ ਆਪਾਂ ਇੱਕ ਆਪਣਾ ਤਿਆਰੀ ਕੀਤੀ ਐ ਇਹਨੂੰ ਤੇ ਆ ਦੇਖਿਆ ਕਿ ਆਪਾਂ ਪਹਿਲਾਂ ਆਪ ਆਪਣੇ ਤੇ ਖਾ ਕੇ ਟਰਾਈ ਕਰਕੇ ਦੇਖੀ ਸੀਗੀ ਓਕੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਚਲੋ ਹੁਣ ਆਪਾਂ ਤਾਂ ਟੇਸ ਤਾਂ ਹੈ ਹੀ ਆਪਣੇ ਚ ਤੇ ਕਸਟਮਰ ਨੂੰ ਖਵਾਇਆ ਸਾਰਾ ਕੁਝ ਸਭ ਕੁਝ ਓਕੇ ਜਾ ਰਿਹਾ ਜੀ ਕੀ ਆਵਾਦ ਹੈ ਤੇ ਮੈਨੂੰ ਦੱਸੋ ਵੀ ਕਿਸ ਤਰੀਕੇ ਨਾਲ ਬਣਦੇ ਆ ਨਾ ਮੇਕਿੰਗ ਤੋਂ ਮਿਲਦਾ ਉਹ ਹੀ ਜੀ ਬਣਾ ਰਹੇ ਹੋ ਇਹ ਹਾਂਜੀ ਉਹ ਜੋ ਰੈਡੀ ਕਰਦੇ ਆ ਕੀ ਬਾਤ ਏ ਮੈਨੂੰ ਪਹਿਲਾਂ ਦੱਸੋ ਵਿੱਚ ਕੀ ਕੁਝ ਆ ਚੁੱਕਿਆ ਹੋਇਆ ਪਾਜੀ ਇਹਦੇ ਵਿੱਚ ਲਸਣ ਹੈ ਅਦਰਕ ਹੈ ਤੇ ਆਪਣਾ ਹਰੀ ਮਿਰਚਾਂ ਨੇ ਅੱਛਾ ਜੀ ਹਾਂਜੀ ਇਹਦਾ ਹਜੇ ਪੈਨ ਨੂੰ ਕਰ ਰਿਹਾ ਅੱਛਾ ਹਜੇ ਇਹਦਾ ਪਹਿਲਾ ਤੜਕਾ ਲੱਗੂਗਾ ਹਾਂਜੀ ਤੜਕਾ ਲੱਗੂਗਾ ਜੀ ਕੀ ਬਾਤ ਹੈ ਤੇ ਬਈ ਇਹਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਇਹਨੂੰ ਸ਼ੁਰੂ ਕੀਤਾ ਨੂੰ ਆਪਾਂ ਨੂੰ ਪਾਜੀ ਇਹਨੂੰ ਤਾਂ ਤਕਰੀਬਨ ਹੋਈ ਗਿਆ ਹਜੇ ਫਿਲਹਾਲ ਮੈਨੂੰ 2-3 ਦਿਨ ਹੀ ਹੋਇਆ ਜਿਹੜੇ ਟਰਾਈ ਕੀਤੇ ਨੇ ਚਾਲੂ ਕੀਤਾ ਨੂੰ ਓਕੇ ਤੇ ਉਦਾਂ ਜੇ ਰੈਗੂਲਰ ਮੈਂ ਉਹਦੇ ਵਿੱਚ ਨਹੀਂ ਆਇਆ ਹੈਗਾ ਮੇਰੀ ਕੋਈ ਡੀਲ ਵਗੈਰਾ ਚ ਨਹੀਂ ਸੀਗਾ ਠੀਕ ਹੈ ਜੀ ਇਹ ਦੁਬਾਰਾ ਸਾਡਾ ਮੇਰਾ ਵੀਰ ਹੈਗਾ ਇੱਕ ਫੂਡ ਬਲੋਕਰ ਹੈ ਜਿਹੜਾ ਕਿ ਆਪਣਾ ਕੀ ਨਾਮ ਹਰਮਨ ਫੂਡ ਬਲੋਕਰ ਹੈ ਉਸ ਵੀਰ ਨੇ ਸਾਡਾ ਇਹ ਚਾਲੂ ਕਰਵਾਇਆ ਅੱਛਾ ਜੀ ਹਾਂਜੀ ਤੇ ਮਤਲਬ ਉਹ ਉਸ ਤੋਂ ਬਾਅਦ ਜਿਹੜੀ ਫੇਰ ਦੁਬਾਰਾ ਰੈਸਪੀ ਇੰਟਰੋਡਿਊਸ ਕੀਤੀ ਹੈ ਨਾ ਕੀ ਬਾਤ ਹੈ ਜੀ ਤੇ ਚ ਭਾਈ ਚਿਕਨ ਮੈਂ ਸੁਣਿਆ ਵੀ ਜਿਹੜਾ ਨੋਰਮਲ ਪਾਈ ਜਾਂਦਾ ਤੁਸੀਂ ਭਾਜੀ ਇੱਕ ਤਾਂ ਲੋਕੀ ਪਾਉਂਦੇ ਨੇ ਫਰਾਈ ਕਰਕੇ ਤੁਸੀਂ ਦੇਖਿਆ ਆਉਣਾ ਕਿਤੇ ਵੀ ਜਾਂ ਫਰਾਈ ਮਿਲਦਾ ਜਾਂ ਉਸ ਤੋਂ ਬਾਅਦ ਅਸੀਂ ਜਿਹੜਾ ਲੈ ਕੇ ਆਏ ਆ ਨਮਕ ਸਪ੍ਰੈਟ ਲੈ ਕੇ ਆਏ ਆ ਉਹਦੇ ਵਿੱਚ ਇਹਦੇ ਵਿੱਚ ਸਟੀਮ ਦੇ ਵਿੱਚ ਸਟੀਮ ਕਰਕੇ ਪਾਈ ਦਾ ਸਾਰਾ ਟੋਟਾ ਮਤਲਬ ਹੈ ਪਹਿਲਾਂ ਚਿਕਨ ਦਾ ਹੁੰਦਾ ਹੀ ਹੈਲਦੀ ਹਾਂਜੀ ਉਸ ਤੋਂ ਬਾਅਦ ਸਟੀਮ ਕਰਕੇ ਦੇ ਰਹੇ ਹਾਂ ਪ੍ਰੋਪਰ ਹੈਲਦੀ ਹਾਂਜੀ ਕਰਕੇ ਦੇ ਦੇ ਭਾਜੀ ਨਾਲੇ ਦੂਜੀ ਗੱਲ ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਹਾਂ ਭਾਜੀ ਕੁਲਚਾ ਦੇ ਰਹੇ ਆ ਉਹ ਵੀ ਆਟੇ ਵਾਲਾ ਉਹਨੂੰ ਕੁਲਚਾ ਦਿਖਾਓ ਯਾਰ ਇੱਕ ਵਾਰੀ ਪਹਿਲਾਂ ਉਹ ਵੀ ਆਟੇ ਵਾਲਾ ਭਾਜੀ ਇਹ ਆ ਦੇਖੋ ਭਾਜੀ ਉਹ ਵੀ ਆਟੇ ਵਾਲਾ ਭਾਈ ਕਹਾਵਾ ਦਾ ਮਤਲਬ ਮੇਥੀ ਵਾਲਾ ਗੁਲਚਾ ਉਹ ਵੀ ਆਟੇ ਵਾਲਾ ਮੈਨੂੰ ਕਹਿੰਦਾ ਦਿਖਾਓ ਇਹਨੂੰ ਇਹਦੀ ਫਰੈਸ਼ਨੈਸ ਚੈੱਕ ਕਰਾਓ ਭਾਈ ਆ ਦੇਖੋ ਜੀ ਤਾਂ ਮੇਕਿੰਗ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਆ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਨਵਾਂ ਕਨਸੈਪਟ ਭਾਈ ਨੇ ਸ਼ੁਰੂ ਕੀਤਾ ਤੇ ਉਸ ਦੀ ਮੇਕਿੰਗ ਆ ਦੇਖੋ ਭਾਈ ਇਹਦੇ ਵਿੱਚ ਪਿਆਜ਼ ਹਾਂਜੀ ਗਾਜਰ ਤੇ ਸ਼ਿਮਲਾ ਮਿਰਚਾ ਵਗੈਰਾ ਨੇ ਸਾਰਾ ਕੁਝ ਆ ਸਬਜ਼ੀਆਂ ਕਹਾਵਾ ਦਾ ਜੀ ਮਤਲਬ ਨਿਊਟ੍ਰੀਸ਼ਨ ਪ੍ਰੋਪਰ ਕਰਕੇ ਦੋਂਗੇ ਜੇਕਰ ਕੋਈ ਹੋਣਾ ਹਾਂ ਜੀ ਭਾਜੀ ਜੀ ਭਾਜੀ ਤਵਾ ਮੈਂ ਦੇਖ ਰਹਾ ਲੋਕੀ ਕੜਾਈਆਂ ਚ ਬਣਾਉਂਦੇ ਤੁਸੀਂ ਤਵੇ ਤੇ ਬਣਾਉ ਤਵੇ ਤੇ ਭਾਜੀ ਇਹ ਇਹੀ ਚੀਜ਼ ਹੈ ਭਾਜੀ ਤਵੇ ਦੇ ਸਪੈਸ਼ਲ ਕੀਤਾ ਹੈ ਕਾਪਾ ਕੰਮ ਅੱਛਾ ਜੀ ਹਾਂਜੀ ਥੋੜਾ ਜਿਹਾ ਹਟ ਕੇ ਸਾਰਿਆਂ ਨਾਲੋਂ ਇੱਕ ਤਰੀਕਾ ਅਲੱਗ ਕਨਸੈਪਟ ਨੇ ਤਾਂ ਲੋਕ ਤਾਂ ਕੜਾਈਆਂ ਤੇ ਤਵੱਜੂ ਰੱਖਦੇ ਆ ਬਿਲਕੁਲ ਪਾਉ ਭਾਜੀ ਮੈਂ ਉਹਨੂੰ ਕੱਟ ਰਣ ਹਾਂਜੀ ਭਾਜੀ ਇਹ ਜਦੋਂ ਅਸੀਂ ਚਿਕਨ ਵੀ ਪਾਵਾਂਗੇ ਤੁਹਾਡੇ ਸਾਹਮਣੇ ਆ ਪੀਸੀ ਪਾਵਾਂਗੇ ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਜੀ ਤੇ ਆ ਜਿਹੜਾ ਪਟਾਰਾ ਖੁੱਲ ਚੁੱਕਾ ਹੈ ਜਿਹੜਾ ਇਹਦਾ ਮੇਨ ਇੰਗਰੀਡੀਅੰਟ ਹੈ ਨਾ ਆ ਆਇਆ ਭਾਜੀ ਓਏ ਹੋ ਕੀਮਾ ਆ ਦੇਖੋ ਤੁਹਾਡੇ ਸਾਹਮਣੇ ਆ ਭਾਜੀ ਇਹ ਪੀਸਿਸ ਨੇ ਸਾਰੇ ਹੂੰ ਠੀਕ ਹੈ ਜੀ ਹੁਣ ਆਪਾਂ ਇੱਥੇ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਲਾਈਵ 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 ਦੇ ਵਿੱਚ ਹਾਂ ਜੇ ਮੈਂ ਪਹਿਲਾਂ ਲਾਈਵ ਆਈਸਕ੍ਰੀਮ ਜਿਹੀ ਹਾਂ ਜੀ ਫਿਰ ਲਾਈਵ ਪੁਰਜੀ ਸ਼ੁਰੂ ਕੀਤੀ ਹੈ ਹਾਂਜੀ ਕਿਆ ਬਾਤ ਹੈ ਜੀ ਆ ਚਿਕਨ ਜਿਹੜਾ ਕਿ ਆਪਣੇ ਪੁਰਜੇ ਦੇ ਵਿੱਚ ਆ ਚੁੱਕਾ ਜਿਹੜਾ ਮੇਨ ਇੰਗਰੀਡੀਅੰਟ ਹੈ ਇਸ ਰਿਸ਼ੇ ਚਿਕਨ ਪੁਰਜੀ ਜਿਹਦੇ ਕਰਕੇ ਇਹਨੀ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਆ ਵੀ ਨਵੀਂ ਸ਼ੈ ਕੱਢੀ ਐ ਸਹੀ ਕਹਾਂਗੇ ਇਹਨੂੰ ਭਈਆ ਡਿਸ਼ ਨਹੀਂ ਕਹਿ ਸਕਦੇ ਕਿਉਂਕਿ ਇਹ ਚੀਜ਼ ਕਿਸੇ ਨੇ ਸੋਚੀ ਨਹੀਂ ਹੋਣੀ ਮਰਕੇ ਨਾ ਜੋ ਤੁਸੀਂ ਮਾਰਕੀਟ ਦੇ ਵਿੱਚ ਲਿਆਏ। ਨਹੀਂ ਐਕਚੁਅਲੀ ਪਾਜੀ ਅਸੀਂ ਮੈਂ ਖੁਦ ਆਪ ਜਿੰਮ ਜਾਣਾ ਆ। ਹਾਂਜੀ ਠੀਕ ਹੈ ਜੀ। ਕੋਈ ਐਸੀ ਉਹਦੀ ਚੀਜ਼ ਲਿਆਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਇੱਕ ਹੀ ਜਿੰਦੇ ਵਿੱਚ ਕਰਕੇ ਜਿੰਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ। ਬਿਲਕੁਲ ਠੀਕ ਹੈ ਨਾ ਜੀ ਆ ਤੁਹਾਡੇ ਸਾਹਮਣੇ ਆ ਜੀ ਹੁਣ ਦੇਖਿਓ ਤੁਸੀਂ ਇਹ ਸਾਰਾ ਲੋਕੀ ਆਇਲ ਅਸੀਂ ਸਟਾਰਟਿੰਗ ਦੇ ਵਿੱਚ ਆਲੋ ਆਇਲ ਪਾਇਆ ਥੋੜਾ ਜਿਹਾ ਉਹ ਵੀ ਉਹ ਲਸਣ ਅਦਰਕ ਭੁੰਨਣ ਵਾਸਤੇ ਜਿਹੜਾ ਕਿ ਉਹਦਾ ਟੇਸਟ ਰਵੇ ਠੀਕ ਹੈ ਜੀ ਹੁਣ ਜਿਹੜਾ ਅਸੀਂ ਬਾਕੀ ਸਾਰਾ ਇਹਦੇ ਵਿੱਚ ਬਾਕੀ ਟੋਟਲੀ ਪਾਣੀ ਵਗੈਰਾ ਦੇ ਨਾਲ ਸਾਰਾ ਕਰਾਂਗੇ ਸਾਡੇ ਨੂੰ ਦੇਖਿਓ ਸ਼ਾਂਤ ਸ਼ਾਂਤ ਤਾਂ ਭਾਈ ਜੀ ਹਲੇ ਕਿੰਨਾ ਕੁ ਜਿਹੜਾ ਪ੍ਰੋਸੈਸ ਆਪਣਾ ਡਨ ਹੋ ਜਾ ਗਿਆ ਭਾਈ ਹਾਫ ਹੋ ਚੁੱਕਾ ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਇਹਦੇ ਵਿੱਚ ਪਾਣ ਲੱਗੇ ਆ ਰੈਡੀ ਕਰਨ ਲੱਗੇ ਵਾ ਸਾਨੂੰ ਮਸਾਲੇ ਕਿਹੜੇ ਕਿਹੜੇ ਜਾਂਦੇ ਦੇ ਵਿੱਚ ਦੱਸੋਗੇ ਕੁਝ ਨਹੀਂ ਇਸ ਤਰ੍ਹਾਂ ਹਾਂਜੀ ਹਾਂਜੀ ਬਾਜੀ 2 ਮਿੰਟ ਦਿਓ ਉਹ ਹੀ ਤੁਹਾਨੂੰ ਦੱਸਦਾ ਸਾਰਾ ਮਿਹਨਤ ਕਾਫੀ ਆ ਨਾ ਵੀ ਇਕੱਲਾ ਇਕੱਲਾ ਹੁਣ ਦੇਖਣਾ ਸਾਰੇ ਲੱਛੇ ਜਿਹੜੇ ਤੁਹਾਡੇ ਸਾਹਮਣੇ ਦੇਖ ਲਓ ਜਿਹੜੇ ਨਿਕਲ ਚੁੱਕੇ ਨੇ ਬਿਲਕੁਲ ਚਿਕਨ ਦੇ ਵੀ ਇੰਨੀ ਕ ਮਿਹਨਤ ਇਕੱਲਾ ਇਕੱਲਾ ਵੀ ਜਿਹੜਾ ਚੌਪ ਕਰ ਬਈ ਕਿ ਫੇਰ ਬਚਦਾ ਤਾਂ ਨਹੀਂ ਆਣਾਗੇ ਪੀਸ ਇਹਦਾ ਨਹੀਂ ਬਾਜੀ ਬਿਲਕੁਲ ਸਾਰੇ ਸਾਰੇ ਲੱਛੇਦਾਰ ਹੋ ਜਾਣਗੇ ਸਾਰੇ ਦਾ ਸਾਰੇ ਪੀਸ ਆ ਸਾਡੇ ਸਾਹਮਣੇ ਆ ਦੇਖ ਲਓ ਇੱਕ ਵੀ ਪੀਸ ਨਹੀਂ ਆਪਾਂ ਰਹਿਣ ਦੇਣਾ ਇੱਥੇ ਬਸ ਉਹ ਦੇਖਣਾ ਵੈਜੀ ਦੀ ਰੰਗਤ ਗੱਡੀ ਸ਼ਾਨਦਾਰ ਆਈ ਹੈ ਗਾਜਰ ਦੀ शिमला ਮਿਰਚ ਹਾਂਜੀ ਅਲੱਗ ਅਲੱਗ ਨਜ਼ਰ ਆ ਰਹੀਆਂ ਨੇ ਬਿਲਕੁਲ ਇਹ ਭਾਜੀ ਹੁਣ ਮਸਾਲੇ ਐਡ ਕਰਨ ਲੱਗਿਆ ਤੇ ਕਿਹੜੇ ਕਿਹੜੇ ਮਸਾਲੇ ਇਹਦੇ ਵਿੱਚ ਹੁੰਦੇ ਭਾਜੀ ਭਾਜੀ ਇਹਦੇ ਵਿੱਚ ਜਿਹੜੇ ਘਰੇਲੂ ਮਸਾਲੇ ਨੇ ਉਹ ਵੀ ਯੂਜ਼ ਕਰੀਦੇ ਕੋਈ ਮਸਾਲਾ ਨਹੀਂ ਹੈ ਭਾਜੀ ਅੱਛਾ ਕੀ ਆਵਾਜ਼ ਕੋਈ ਵੀ ਨਹੀਂ ਮਤਲਬ ਤੁਸੀਂ ਪੂਰਾ ਮਤਲਬ ਜਿੰਮਾ ਚੱਕਿਆ ਹਨਾ ਵੀ ਵਧੀਆ ਹੀ ਖਵਾਣਾ ਕਿਸੇ ਨੂੰ ਤੇਜ ਮਸਾਲੇ ਖਵਾ ਕੇ ਕਿਸੇ ਨੂੰ ਖਰਾਬ ਕਰਨੇ ਨਹੀਂ ਖਰਾਬ ਨਹੀਂ ਕਰਨਾ ਭਾਜੀ ਖੂਫੀਆ ਮਸਾਲਾ ਯਾਨੀ ਕਿ ਕੋਈ ਨਹੀਂ ਦੇਖਿਆ ਜਿੱਦਾਂ ਲੋਕ ਹੈ ਨਹੀਂ ਖੂਫੀਆ ਰੱਖਿਆ ਕੋਈ ਖੂਫੀਆ ਭਾਜੀ ਕੋਈ ਕੁਝ ਨਹੀਂ ਹੈ ਸਾਰੇ ਮਾਰਕੀਟ ਤੋਂ ਮਿਲ ਜਾਂਦੇ ਆ ਆਪ ਘਰੇ ਲਿਆ ਕੇ ਪੀਸਵਾ ਲਓ ਸਭ ਕੁਝ ਆ ਭਾਜੀ ਗਰਮ ਮਸਾਲਾ ਹੈਗਾ ਜਿਹੜਾ ਸਾਡਾ ਆਪ ਦਾ ਪੀਸਿਆ ਹੋਇਆ ਆ ਓਕੇ ਹਾਂਜੀ ਉਹ ਆਪਸ ਵਾਂ ਉਹ ਆਪਸ ਲਈ ਦਾ ਆਪਣਾ ਜਿਹੜਾ ਇਹਦਾ ਟੇਸਟ ਆ ਮੇਨ ਬਣ ਜਾਂਦਾ ਆ ਭਾਜੀ ਹੁਣ ਕੀ ਚੀਜ਼ ਆਣ ਲੱਗੀ ਆ ਭਾਜੀ ਆ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪਿਸਿਆ ਹੋਇਆ ਮਸਾਲਾ ਭਾਜੀ ਉਹ ਆ ਮੈਂ ਜਿੰਨੇ ਸਾਰੇ ਕਰਾਮਾਤ ਕਰਨੀਆਂ ਸਾਰੀ ਮਾਂ ਹਾਂਜੀ ਕੀ ਬਾਤ ਆ ਜੀ ਆ ਤੁਸੀਂ ਦੇਖ ਲਿਓ ਭਾਜੀ ਆਪਾਂ ਪਾਣਾ ਵੀ ਕਿੰਨਾ ਕੁ ਆ ਆ ਲਓ ਬਸ ਇਹਨਾਂ ਕੋਈ ਪਾਣਾ ਭਾਜੀ ਅਸੀਂ ਮਸਾਲਾ ਕੋਈ ਫालतू ਨਹੀਂ ਸਿਰਫ ਸਵਾਦ ਵਾਸਤੇ ਪਾ ਰਿਹਾ ਤੇ ਹੁਣ ਆ ਗਈ ਜਾਣ ਆ ਜੀ ਹਰਾ ਧਨੀਆ ਉਹ ਆਪਾਂ ਇਹ ਕਰੀ ਫੇਰ ਮੈਂ ਕੀ ਕਰਨਾ ਭਾਈ ਥੋੜਾ ਜਿਆ ਸਵਾਦ ਹੈ ਰੈਡੀ ਹੈ लास्ट ਮਿਕਸ ਹੈ ਹੁਣ ਖਾ ਲਈ ਰੈਡੀ ਹੈ ਜੀ ਸਵਾਦ ਉਪਰ ਇਹ ਹੋ ਗਿਆ ਡਨ ਡਨ ਬਿਲਕੁਲ ਡਨ ਹੋ ਗਿਆ ਬਿਲਕੁਲ ਡਨ ਹੋ ਗਿਆ ਜੀ ਜਿਹੜੀ ਹੈ ਆ ਦੇਖ ਲਓ ਪਾਜੀ ਇਹਦੇ ਵਿੱਚ ਕੋਈ ਵੀ ਪੀਸ ਹੂੰ ਦੇਖ ਲਓ ਕੋਈ ਵੀ ਵੱਡਾ ਪੀਸ ਨਹੀਂ ਸਾਰੇ ਚੌਪ ਹੋ ਗਏ ਪੀਸ ਬਿਲਕੁਲ ਯਾਨੀ ਕਿ ਸਾਰੇ ਲੱਛੇਦਾਰ ਹੁਣ ਪੁਰਜੀ ਬਣ ਚੁੱਕੀ ਹੈ ਹਾਂਜੀ ਪੁਰਜੀ ਰੈਡੀ ਹੋ ਗਈ ਹੈ ਤੇ ਭਈ ਇਹ ਸਰਵ ਕਿਦਣਾ ਕਰਦੇ ਆਪਾਂ ਫੁਲ ਚਨਾ ਹਾਂਜੀ ਪਾਜੀ ਤੇ ਕੋਈ ਚਾਹ ਫਿਰ ਇਸੇ ਤਵੇ ਤੇ ਸੇਕਦਾ ਹਾਂਜੀ ਕਾਏ ਹੁਣ ਆਪਣੇ ਕੁਲਚੇ ਆ ਗਏ ਨਾ ਜੀ ਹਾਂਜੀ ਜਿਹਦੇ ਨਾਲ ਸਰਵ ਕੀਤਾ ਜਾਣੀ ਹਾਂਜੀ ਤੇ ਮਤਲਬ ਪ੍ਰੋਪਰ ਬਾਰਡਰ ਦੇ ਵਿੱਚ ਕਰਕੇ ਹਾਂਜੀ ਤਸੱਲੀ ਬਖਸ਼ੇ ਕੰਮ ਕਰ ਰਹੇ ਭਾਜੀ ਮੈਨੂੰ ਇਹ ਦੱਸੋ ਯਾਰ ਜੇਕਰ ਕਿਸ ਨੇ ਇਹਨੂੰ ਖਾਣ ਆਵਾਜ਼ ਚਾਣਾ ਵੇ ਆਊਗਾ ਕਿੱਥੇ ਭਾਜੀ ਰਿਸ਼ੀ ਨਗਰ ਮਾਰਕੀਟ ਆ ਟੈਲੀਫੋਨ ਅਕਸ਼ੇਂ ਦੇ ਬਿਲਕੁਲ ਸਾਹਮਣੇ ਦਿੱਲੀ ਚਿਕਨ ਆ ਸ਼ਾਪ ਨੰਬਰ 93 ਹੈ ਠੀਕ ਹੈ ਜੀ ਟਾਈਮਿੰਗਸ ਕੀ ਰਹਿਣਗੀਆਂ ਆਪਣਾ ਟਾਈਮਿੰਗ ਭਾਜੀ 3:30 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਹੈ ਭਾਜੀ ਕੀ ਬਾਤ ਹੈ ਠੀਕ ਹੈ ਜੀ ਤੇ ਇਹਨੂੰ ਫਟਾਫਟ ਬਾਈ ਰੈਡੀ ਕਰੋ ਆਪਾਂ ਆਪਣੀ ਆਡੀਅנס ਨੂੰ ਪਲੇਟ ਦਿਖਾਈਏ ਵੀ ਕਿਸ ਤਰੀਕੇ ਨਾਲ ਜਿਹੜੀ ਪਲੇਟ ਸੱਜ ਕੇ ਤਿਆਰ ਹੋਣੀ ਹੈ ਐਂਡ ਤੇ ਜਿਹੜਾ ਆਪਣਾ ਕੰਬੋ ਆਪਾਂ ਉਹ ਵੀ ਰਿਵੀਲ ਕਰਦਾਂਗੇ ਕਿ ਕੰਬੋ ਆਪਾਂ ਲੋ ਭਜੀ ਲੋ ਆ ਦੇਖੋ ਆ ਬਟਰ ਲੱਗ ਰਿਹਾ ਓਏ ਹੋਏ ਕੰਗੀ ਤਰ੍ਹਾਂ ਨੂੰ ਸੇਕਿਆ ਜਾਊਗਾ। ਹਾਂਜੀ ਭਾਈ ਪੂਰਾ ਲਾਲ ਕਰਕੇ ਨੂੰ ਫਿਰ ਦਵਾਂਗੇ ਆਪਾਂ। ਆਟੇ ਵਾਲਾ ਨਾਲ ਹਾਂਜੀ ਉੱਤੇ ਲੱਗੀ ਮੇਥੀ ਤੋਂ ਤਾਨੂੰ ਲਾਲ ਕਰਕੇ ਦੇਣਾ। ਹਾਂਜੀ ਸ਼ਾਮ ਭਾਈ ਇਹ ਹੁਣ ਸኩልਚਾ ਡਨ ਹੋ ਚੁੱਕੇ ਹੋਇਆ ਹਾਂਜੀ ਭਾਈ ਹੋ ਗਿਆ ਭਾਈ ਹੁਣ ਇੱਕ ਵਾਰੀ ਪਲੇਟ ਲਾ ਕੇ ਦਿਖਾ ਦਿਓ ਜਿਹਦੇ ਵਾਸਤੇ ਅਸੀਂ ਇੰਨੀ ਬੇਸਬਰੀ ਨਾਲ ਖੜੇ ਹਾਂ ਸਾਰਾ ਪ੍ਰੋਸੈਸ ਦੇਖਿਆ ਨਾਲੇ ਆਪਣੀ ਆਡੀਅেন্স ਨੂੰ ਵੀ ਦਿਖਾਇਆ ਸਿੰਪਲੀ ਗਾਰਦੀ ਚੱਲ ਕਰ ਤੇ ਜਿਹੜੀ ਪਲੇਟ ਆਪਣੀ ਲੱਗਣ ਜਾ ਰਹੀ ਹੈ ਸਭ ਤੋਂ ਪਹਿਲਾਂ ਚਿਕਨ ਪੁਰਜੀ ਆ ਗਈ ਹਾਂਜੀ ਪੁਰਜੀ ਆ ਗਈ ਜੀ ਤੁਹਾਡੀ ਮੇ ਖੁਸ਼ਬੂ ਹੋਣ ਆ ਰਹੀ ਸ਼ਾਨਦਾਰ ਜਦੋਂ ਖੋਲੇ ਪਟਾਰਾ ਨਾ ਇਹ ਲੋਬ ਜੀ ਤੇ ਆ ਆਗੇ ਕੁਲਚੇ ਆਪਣੇ ਕੁਲਚੇ ਦੇ ਆਟੇ ਵਾਲੇ ਕੁਲਚੇ ਆਟੇ ਵਾਲੇ ਕੁਲਚੇ ਜੀ ਠੀਕ ਹੈ ਜੀ ਉਸ ਤੋਂ ਬਾਅਦ ਧਨੀਆ ਹਰਾ ਹੈ ਧਨੀਆ ਹਾਂ ਜੀ ਰੰਗਤ ਹੋਰ ਕਰ ਦਿੰਦਾ ਧਨੀਆ ਵਿੱਚ ਇੱਕੋ ਕਿੰਨੇ 60 ਰੁਪਏ ਉਸ ਤੋਂ ਬਾਅਦ ਆ ਕਰੀਮ ਭਾਈ ਜੀ ਐਨਾ ਸਮਾਨ ਲਾਤਾ ਹੈ ਹਾਂਜੀ ਭਾਈ ਜੀ ਕੋਕ ਵੀ ਨਾਲ ਜੀ ਕੋਕ ਵੀ ਨਾਲ ਇਨਕਲੂਡ ਹੈ ਭਾਈ ਜੀ ਇਹ ਤਾਂ ਫਿਰ ਯਾਰ 2.500 ਰੁਪਏ ਦੀ ਹੋਣੀ ਘਟੋ ਘਟਾ ਨਹੀਂ ਭਾਈ ਜੀ ਸਿਰਫ ਔਨਲੀ 140 ਰੁਪਏ ਸਿਰਫ 140 ਰੁਪਏ 140 ਰੁਪਏ ਕੀ ਬਾਤ ਹੈ ਜੀ ਘੱਟੇ